ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਹੀ ਹੋਵੋਗੇ। ਆਪਾਂ ਅੱਜ ਆਹ ਜਿਹੜੀ ਜੈਕਟ ਬਣਾਈ ਸੀ ਅੱਗੇ ਸਕੇਲ ਦੇ ਨਾਲ ਫੁੱਟੇ ਵਾਲੀ, ਯਾਨੀ ਕਿ ਫੁ ਕਰੋਸ਼ੀਏ ਦੇ ਨਾਲ ਬਣਾਈ ਸੀ, ਉਹਦਾ ਆਪਾਂ ਜਿਹੜਾ ਵਾ ਬਾਰਡਰ ਅਤੇ ਜਿਹੜੀ ਬਟਨ ਪੱਟੀ ਸੀ ਉਹ ਵੀ ਕਰੋਸ਼ੀਏ ਨਾਲ ਹੀ ਬਣਾਈ ਸੀ। ਆਪਾਂ ਹੁਣ ਜੈਕਟ ਬਣਾ ਰਹੇ ਹਾਂ ਫੁੱਟੇ ਵਾਲੀ, ਉਹ ਸਕੇਲ ਨਾਲ ਕਰੋਸ਼ੀਏ ਵਾਲੀ ਬਣਾ ਰਹੇ ਹਾਂ, ਪਰ ਇਸ ਦਾ ਬਾਰਡਰ ਜਿਹੜਾ ਮੈਂ ਸਿਲਾਈਆਂ ਨਾਲ ਬਣਾਇਆ ਹੋਇਆ ਵਾ। ਸਿਲਾਈਆਂ ਨਾਲ ਬਾਰਡਰ ਬਣਾ ਕੇ ਅਤੇ ਜਿਹੜੀ ਇਹਦੀ ਬਰੀ ਆ, ਫੱਟੀ ਆ, ਬਟਨ ਪੱਟੀ ਆ, ਉਹ ਵੀ ਸਿਲਾਈਆਂ ਨਾਲ ਹੀ ਬਣਾਉਣੀ ਆ। ਉਹਦੇ ਫੰਦੇ ਮੈਂ ਸਿਲਾਈ 'ਤੇ ਚੜ੍ਹਾ ਲਏ ਆ, ਉਤਾਰ ਲਏ ਆ। ਇੱਕ ਬਰੀ ਮੈਂ ਬਣਾਈ ਹੋਈ ਆ। ਇਹਦੀ ਗਲੇ ਦੀ ਅਤੇ ਬਾਹਾਂ ਦੀ ਕਾਟ ਪਾਉਣੀ ਆ। ਤਾਂ ਆਪਾਂ ਦੂਜੀ ਪੱਟੀ ਬਣਾ ਕੇ ਦੱਸਣ ਲੱਗੇ ਆ। ਆਹ ਵਾਲੀ ਪੱਟੀ ਬਣਾ ਰਹੇ ਹਾਂ ਹੁਣ। ਇਹ ਆਪਾਂ ਬਰੀ ਬਣਾ ਕੇ ਤੋਂ ਫੰਦੇ ਜਿਹੜੇ ਆ ਉਹਨਾਂ ਨੂੰ ਬੰਦ ਕਰ ਦਿੱਤਾ ਅਤੇ ਬਰੀ ਦੇ ਫੰਦੇ ਜਿਹੜੇ ਆਪਾਂ ਰੱਖ ਲਏ ਸੀ, ਅਤੇ ਇੱਥੋਂ ਆਪਾਂ ਨੂੰ ਜੈਕਟ ਦਾ ਜਿਹੜਾ ਵਾ ਇਹ ਸਾਈਡ ਆ ਬਣਾਉਣ ਲੱਗੇ ਆ। ਇਹਦੇ ਜਿਹੜੇ ਫੰਦੇ ਪਾਏ ਆ, ਹਰ ਫੰਦੇ ਦੇ ਵਿੱਚੋਂ ਇੱਕ ਫੰਦਾ ਬਣਾਉਣਾ ਵਾ। ਇਹ ਮੈਂ ਪਾਏ ਆ ਅਠੱਤੀ ਜੋੜ, ਥਰਟੀ ਏਟ ਫੰਦੇ ਮਤਲਬ ਜੋੜ ਪਾਏ ਆ। ਇਹਨਾਂ ਦਾ ਡਬਲ ਹੋਣਾ ਵਾ, ਇਹਨਾਂ ਦਾ ਡਬਲ ਹੋ ਜਾਣਾ ਵਾ ਸੱਤਰ ਅਤੇ ਦੋ ਬਹੱਤਰ, ਯਾਨੀ ਕਿ ਸੈਵਨਟੀ ਟੂ ਫੰਦੇ ਬਣ ਜਾਣੇ ਆ। ਤੁਸੀਂ ਆਪਣੇ ਹਿਸਾਬ ਦੇ ਨਾਲ, ਜਿਹੜਾ ਤੁਹਾਡੀ ਮਤਲਬ ਸਿਹਤ ਆ, ਉਹਦੇ ਹਿਸਾਬ ਨਾਲ ਤੁਸੀਂ ਆਪਣੇ ਫੰਦੇ ਪਾ ਸਕਦੇ ਆ।
ਦਸ ਫੰਦੇ ਮੈਂ ਬਰੀ ਦੇ ਰੱਖੇ ਸੀ ਤੇ ਆਪਾਂ ਪੰਜ ਪੰਜ ਫੰਦਿਆਂ ਦਾ ਜਿਹੜੀ ਆ ਡੱਬੀ ਆ, ਪੰਜ ਫੰਦਿਆਂ ਦੀ ਇਹ ਡੱਬੀ ਆ, ਉਹਨੂੰ ਬਣਾਇਆ ਹੋਇਆ ਵਾ। ਇਹ ਧਿਆਨ ਰੱਖਣਾ ਕਿ ਜਿਹੜੀ ਆਪਾਂ ਡੱਬੀ ਬਣਾਉਣ ਦਾ ਆ, ਪੰਜ ਫੰਦਿਆਂ ਦੀ ਬਣਾਉਣੀ ਆ ਜਾਂ ਮਤਲਬ ਛੇ ਫੰਦਿਆਂ ਦੀ ਬਣਾਉਣੀ ਆ, ਤਾਂ ਉਹ ਮਤਲਬ ਸਾਰੀ ਜੈਕਟ ਦੇ ਵਿੱਚ ਉਨੇ ਹੀ ਫੰਦਿਆਂ ਦੀ ਡੱਬੀ ਬਣਾਉਣੀ ਆ, ਯਾਨੀ ਕਿ ਕਿਸੇ ਦਾ ਵੀ ਕੋਈ ਇੱਕ ਫੰਦਾ ਵੱਧ ਨਹੀਂ ਕਰਨਾ, ਨਹੀਂ ਤਾਂ ਆਪਣੀ ਜੈਕਟ ਦਾ ਜਿਹੜਾ ਵਾ ਮੇਜਰਮੈਂਟ ਗਲਤ ਹੋ ਜਾਏਗਾ। ਮੈਂ ਇੱਕ ਤਰ੍ਹਾਂ ਬਣਾ ਲਵਾਂ, ਫਿਰ ਦੱਸਦੀ ਹਾਂ ਦੂਜੇ ਪਾਸੇ ਆ ਕੇ। ਇਹ ਸਾਰੀ ਰੋਅ ਦੇ ਵਿੱਚ ਆਪਾਂ ਐਵੇਂ ਹੀ ਫੰਦੇ ਬਣਾਉਂਦੇ ਜਾਣਾ ਵਾ ਲਾਸਟ ਤੱਕ ਹੀ। ਤੇ ਆਪਾਂ ਜੀ ਇਹਨੂੰ ਮੁਕੰਮਲ ਕਰਕੇ ਤੇ ਆਪਾਂ ਐਂਡ ਤੇ ਆ ਗਏ ਹਾਂ। ਸਾਰੇ ਫੰਦੇ ਬਣਾ ਲਏ ਆ। ਇਹ ਮੇਰੇ ਹੈਗੇ ਆ ਜੀ ਪੈਂਹਠ। ਮੈਂ ਤੇਰਾਂ ਲਾਈਨਾਂ ਬਣਾਉਣੀਆਂ ਵਾ ਆਹ ਵਾਲੀਆਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ। ਤੇਰਾਂ ਦੇ ਵਿੱਚ ਹੀ ਹਰ ਇੱਕ ਦੇ ਵਿੱਚ ਮਤਲਬ ਪੰਜ ਪੰਜ ਫੰਦਿਆਂ ਦਾ ਘੇਰਾ ਬਣਾਉਣਾ ਵਾ। ਥੋੜ੍ਹਾ ਜਿਹਾ ਹੈ ਤਾਂ ਕਠਿਨ ਆ, ਪਰ ਜੈਕਟ ਬਣ ਕੇ ਬਹੁਤ ਸੋਹਣੀ ਆਏਗੀ। ਆਪਾਂ ਕੋਟੀ ਵੀ ਬਣਾ ਸਕਦੇ ਹਾਂ ਅਤੇ ਜੈਕਟ ਵੀ ਬਣਾ ਸਕਦੇ ਹਾਂ। ਇਹ ਜੀ ਆਪਾਂ ਸਿਲਾਈਆਂ ਦੇ ਨਾਲ ਆਵੇ ਬਰੀ ਬਣਾਈ ਹੋਈ ਆ। ਤਾਂ ਹੁਣ ਆਪਾਂ ਉੱਤੋਂ ਕਰੋਸ਼ੀਏ ਦੇ ਨਾਲ ਬਣਾਉਣ ਲੱਗੇ ਹਾਂ। ਇਹਨਾਂ ਨੂੰ ਉਤਾਰ ਲਿਆ, ਉਤਾਰ ਕੇ ਤੇ ਇਹਨਾਂ ਨੂੰ ਸਾਰਿਆਂ ਨੂੰ ਬਣਾ ਲੈਣਾ। ਦੋ ਤਿੰਨ ਪੰਜ ਫੰਦੇ ਲੈ ਲਏ ਆਪਾਂ ਵਾਲੇ, ਇੱਕ ਦੋ ਤਿੰਨ ਚਾਰ ਪੰਜ, ਪੰਜ ਫੰਦੇ ਲੈ ਕੇ ਇੱਕ ਦੋ ਤਿੰਨ ਚਾਰ ਪੰਜ। ਪੰਜ ਤਾਂ ਆਪਾਂ ਸਾਈਡ ਵਾਲੇ ਤੋਂ ਇੱਕ ਵੱਧ ਲੈਣਾ ਵਾ, ਛੇ ਬਣਾਉਣੇ ਆ ਹਰੇਕ।
ਛੇ ਬਣਾਏ। ਬੰਨੇ ਵਾਲੇ ਤੋਂ, ਸਾਈਡ ਵਾਲੇ ਤੋਂ, ਜਿਹੜਾ ਸਾਈਡ ਵਾਲਾ ਪਾਸਾ ਇਹਦੇ ਤੋਂ ਆਪਾਂ ਛੇ ਵਾਰਾਂ ਹੀ ਇਹਨੂੰ ਬਣਾਉਣਾ ਵਾ। ਦੋ, ਤਿੰਨ, ਚਾਰ, ਪੰਜ। ਇੱਕ ਇੱਕ ਵਾਰੀ ਬਣਾਇਆ, ਦੋ ਵਾਰੀ ਬਣਾਇਆ, ਤਿੰਨ ਵਾਰੀ ਬਣਾਇਆ, ਚਾਰ ਵਾਰੀ ਬਣਾਇਆ ਅਤੇ ਇਹਨੂੰ ਪੰਜ ਵਾਰੀ ਬਣਾਇਆ। ਇੱਦਾਂ ਹੀ ਬਣਾਉਂਦੇ ਬਣਾਉਂਦੇ ਆਪਾਂ ਸਾਰੀ ਜਿਹੜੀ ਰੋ ਆ ਐਵੇਂ ਹੀ ਬਣਾਉਣੀ ਆ। ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਵਾਰੀ ਬਣਾਇਆ। ਤਿੰਨ, ਦੋ, ਪੰਜ, ਇੱਕ, ਦੋ, ਤਿੰਨ, ਚਾਰ, ਪੰਜ। ਤੇ ਇਹ ਜਿਹੜੀ ਮਤਲਬ ਸਾਈਡ ਆ, ਇਹ ਆਪਾਂ ਬਾਅਦ 'ਚ ਬਣਾ ਲਾਂਗੇ। ਪਹਿਲਾਂ ਮੈਂ ਇਸ ਬੰਨੇ ਦੀ ਜਿਹੜੀ ਹੈਗੀ ਆ ਗਲੇ ਦੀ ਅਤੇ ਬਾਜੂ ਦੀ ਜਿਹੜੀ ਕਟਾਈ ਆ, ਉਹ ਆਪਾਂ ਪਾ ਲਈਏ। ਇਹ ਵਾਲਾ ਜਿਹੜਾ ਵਾ ਆਪਾਂ ਸਾਈਡ 'ਤੇ ਰੱਖ ਦਿੰਦੇ ਹਾਂ। ਇਹ ਆਪਾਂ ਪੰਜ ਵਾਰੀ ਬਣਾਇਆ, ਇੱਕ, ਦੋ, ਤਿੰਨ, ਚਾਰ, ਪੰਜ ਵਾਰੀ ਬਣਾਇਆ ਸੀ। ਇੱਧਰੋਂ ਆਪਾਂ ਮਤਲਬ ਮੋਢਾ ਰੱਖਣਾ ਆਪਣਾ, ਦੂਜੇ ਬੰਨੇ ਆਪਣੀ ਬਟਨ ਪੱਟੀ ਲੱਗਣੀ ਆ। ਇੱਧਰੋਂ ਆਪਾਂ ਮੋਢੇ ਦੀ ਕਾਟ ਪਾ ਦਿੰਦੇ ਹਾਂ। ਆਹ ਵਾਲੀ ਜਿਹੜਾ ਇਹਨੂੰ ਸਾਰਾ ਆਪਾਂ ਕਟਾ ਦਿੰਦੇ ਹਾਂ। ਆਹ ਵਾਲੀ ਜਿਹੜੀ ਆਪਣੀ ਇੱਕ ਪੰਜ ਫੰਦਿਆਂ ਦੀ ਬਣੀ ਹੋਈ ਆ, ਇਹਨੂੰ ਆਪਾਂ ਕਟਾ ਦਿੰਦੇ ਹਾਂ ਇੱਕ ਨੂੰ, ਅਤੇ ਦੂਜੇ ਤੋਂ ਆਪਾਂ ਸ਼ੁਰੂ ਕਰ ਦਿੰਦੇ ਹਾਂ।
ਦੋ, ਤਿੰਨ, ਚਾਰ, ਇਹ ਆਪਾਂ ਪੰਜ ਬਣਾ ਲਏ। ਆਪਾਂ ਹਰੇਕ ਘਰ ਦੇ ਵਿੱਚੋਂ ਪੰਜ ਪੰਜ ਬਣਾ ਕੇ ਤਾਂ ਆਪਾਂ ਐਂਡ 'ਤੇ ਆ ਕੇ ਫੇਰ ਦੱਸਦੇ ਹਾਂ। ਤੇ ਆਪਾਂ ਆਹ ਵਾਲੇ ਫੰਦੇ ਬਣਾਉਂਦੇ ਹੋਏ ਐਂਡ 'ਤੇ ਆ ਗਏ, ਬਟਨ ਪੱਟੀ ਵਾਲੇ ਪਾਸੇ ਆ ਗਏ। ਇਹ ਪੰਜ ਫੰਦੇ ਆ, ਪੰਜਾਂ ਫੰਦਿਆਂ ਦੇ ਵਿੱਚੋਂ ਆਪਾਂ ਦੋ ਫੰਦੇ ਕਮ ਕਰ ਦੇਣੇ ਆ, ਮਤਲਬ ਘਟਾ ਦੇਣੇ ਆ, ਤੇ ਤਿੰਨ ਫੰਦੇ ਹੀ ਬਣਾਵਾਂਗੇ ਇਹਨਾਂ ਦੇ। ਇੱਕ, ਦੋ, ਤਿੰਨ। ਸਿੱਧੇ ਪਾਸੇ ਆ ਗਏ ਆਪਾਂ। ਸਿੱਧੇ ਪਾਸੇ ਆ ਕੇ ਆਪਾਂ ਹੁਣ ਬਟਨ ਪੱਟੀ ਵੱਲੋਂ ਦੋ ਫੰਦੇ ਆਪਾਂ ਕੱਟ ਕਰ ਦਿੱਤੇ ਸੀ, ਤਿੰਨਾਂ ਫੰਦਿਆਂ ਦਾ ਹੀ ਆਪਾਂ ਬਣਾਉਣਾ ਵਾ। ਇੱਕ, ਦੋ, ਤਿੰਨ। ਅਗਲੇ ਫੰਦੇ ਆਪਾਂ ਪੰਜ ਬਣਾਉਣੇ ਆ। ਤਿੰਨ, ਦੋ, ਪੰਜ। ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਅਗਲੇ ਪੰਜ ਬਣਾਉਣੇ ਆ। ਪੰਜ ਪੰਜ ਬਣਾਉਂਦੇ ਹੋਏ ਆਪਾਂ ਇਹ ਜਿਹੜੀ ਲਾਈਨ ਆ ਕੰਪਲੀਟ ਕਰ ਲੈਣੀ। ਇੱਕ, ਦੋ, ਤਿੰਨ, ਚਾਰ, ਪੰਜ। ਐਵੇਂ ਆਪਾਂ ਸਾਰੀ ਬਣਾ ਲੈਣੀ ਆ। ਇਹ ਜਿਹੜਾ ਮੋਢੇ ਵਾਲੇ ਪਾਸੇ ਬਸ ਆਪਾਂ ਇੰਨੇ ਹੀ ਫੰਦੇ ਘੱਟ ਕਰਨੇ ਸੀ। ਇੱਕ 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 ਜਿਹੜੀ ਆ ਆਪਣਾ ਪੰਜਾਂ ਫੰਦਿਆਂ ਦੀ ਹੈਗੀ ਸੀ, ਇਹ ਘੱਟ ਕਰ ਦਿੱਤੀ ਆ। ਅਤੇ ਇੱਧਰ ਗਲੇ ਵਾਲੇ ਪਾਸੇ ਆਪਣੇ ਬਟਨ ਪੱਟੀ ਵਾਲੇ ਪਾਸਿਓਂ ਆਪਾਂ ਤਿੰਨ, ਜਿਸ ਤਰ੍ਹਾਂ ਪੰਜ ਫੰਦਿਆਂ ਦਾ ਜਿਹੜਾ ਹੈਗੀ ਡੱਬੀ ਆ, ਇੱਕ ਵਾਰੀ ਆਪਾਂ ਦੋ ਕੰਮ ਕਰ ਦੇਣੇ ਆ, ਇੱਕ ਵਾਰੀ ਆਪਾਂ ਤਿੰਨ ਕੰਮ ਕਰਕੇ ਅਤੇ ਆਪਾਂ ਪੰਜ ਫੰਦੇ ਘਟਾ ਮਤਲਬ ਘੱਟ ਕਰ ਦੇਣੇ ਆ। ਇਹ ਹਰ ਡੱਬੀ ਜਿਹੜੀ ਆ ਪੰਜਾਂ ਫੰਦਿਆਂ ਦੀ ਡੱਬੀ ਆ, ਦੋ ਵਾਰੀ ਮਤਲਬ ਘਟਾਉਣੇ ਆ ਇਹਨਾਂ ਨੂੰ। ਇੱਕ ਲਾਈਨ ਦੇ ਵਿੱਚ ਦੋ ਵਾਰੀ ਘੱਟ ਕਰ ਦਾਂਗੇ, ਇੱਕ ਲਾਈਨ ਵਿੱਚ ਤਿੰਨ ਫੰਦੇ ਘੱਟ ਕਰ ਦਾਂਗੇ ਅਤੇ ਆਪਣੇ ਫੰਦੇ ਘੱਟਦੇ ਜਾਣਗੇ, ਤਾਂ ਫਿਰ ਆਪਣਾ ਇਹ ਬਣ ਜਾਏਗਾ। ਆਪਾਂ ਸਿਲਾਈ ਬਣਾਉਂਦੇ ਹੋਏ ਐਂਡ 'ਤੇ ਆ ਗਏ ਹਾਂ, ਮਤਲਬ ਮੋਢੇ ਵਾਲੇ ਪਾਸੇ। ਮੋਢੇ ਵਾਲੇ ਪਾਸੇ ਆਪਾਂ ਇੱਕ, ਦੋ, ਤਿੰਨ, ਚਾਰ, ਪੰਜ। ਇਹ ਆਪਾਂ ਇੱਕ ਮਤਲਬ ਘਟਾ ਦਿੱਤਾ ਵਾ, ਮੋਢੇ ਦੀ ਕਾਟ ਪਾ ਦਿੱਤੀ ਹੈ ਇਹਦੀ। ਬਸ ਇਹ ਮੋਢੇ ਵਾਲੇ ਪਾਸਿਓਂ ਨਹੀਂ ਕੁਛ ਵੀ ਹੁਣ ਕਰਨਾ ਆਪਾਂ, ਗਲੇ ਵਾਲੇ ਪਾਸਿਓਂ ਹੀ ਆਪਾਂ ਹੁਣ ਕਟਾਈ ਪਾਉਣੀ ਆ। ਗਲੇ ਵਾਲੇ ਪਾਸਿਓਂ ਆਪਾਂ ਹੁਣ ਅੱਗੇ ਦੋ ਘਟਾਏ ਸੀ, ਹੁਣ ਤਿੰਨ ਫੰਦੇ ਜਿਹੜੇ ਆ ਉਹ ਪੰਜਾਂ ਫੰਦਿਆਂ ਵਾਲੀ ਡੱਬੀ ਜਿਹੜੀ ਉਹ ਮਤਲਬ ਬਣ ਜਾਣੀ, ਘੱਟ ਜਾਣੀ ਆ। ਤਾਂ ਫਿਰ ਆਪਾਂ ਬੈਕ ਜਾਣਾ। ਬਣਾਉਂਦੇ ਹੋਏ ਸਾਰੇ ਇਵੇਂ ਹੀ ਬਣਾਉਂਦੇ ਹੋਏ ਆਪਾਂ ਗਲੇ ਵਾਲੇ ਪਾਸੇ ਆ ਕੇ ਫਿਰ ਦੱਸਦੇ ਹਾਂ। ਅਤੇ ਆਪਾਂ ਇਹ ਸਿਲਾਈ ਬਣਾਉਂਦੇ ਹੋਏ ਬਟਨ ਪੱਟੀ ਵਾਲੇ ਪਾਸੇ ਆ ਗਏ ਹਾਂ।
ਤਿੰਨ, ਚਾਰ, ਪੰਜ। ਤੇ ਆਪਾਂ ਫੰਦੇ ਬਣਾ ਲਏ। ਆਹ ਪੰਜ ਫੰਦਿਆਂ ਦੀ ਡੱਬੀ ਸੀ, ਆਹ ਸਾਰੀਆਂ ਪੰਜ ਫੰਦਿਆਂ ਦੀਆਂ ਡੱਬੇ ਆ ਵੀ। ਇਹਦੇ 'ਤੇ ਆਪਾਂ ਦੋ ਫੰਦੇ ਕਮ ਕਰ ਦਿੱਤੇ ਸੀ, ਘੱਟ ਕਰ ਦਿੱਤੇ ਸੀ ਅਤੇ ਤਿੰਨ ਫੰਦਿਆਂ ਦੀ ਡੱਬੀ ਰਹਿ ਗਈ ਸੀ। ਹੁਣ ਆਪਾਂ ਇਹ ਤਿੰਨਾਂ ਫੰਦਿਆਂ ਦੀ ਡੱਬੀ ਦੇ ਉੱਤੇ ਕੁਛ ਨਹੀਂ ਬਣਾਉਣਾ, ਇਹਨੂੰ ਵੀ ਘਟਾ ਦੇਣਾ ਹੈਗਾ ਵਾ, ਕਮ ਕਰ ਦੇਣਾ ਹੈਗਾ ਵਾ। ਅਤੇ ਆਪਾਂ ਇੱਥੋਂ ਹੀ ਆਪਾਂ ਬੈਕ ਹੋ ਜਾਣਾ। ਇੱਦਾਂ ਹੀ ਆਪਾਂ ਬੁਣਦੇ ਹੋਏ ਨਾ, ਮਤਲਬ ਆਹ ਹੁਣ ਡੱਬੀ ਆਪਣੀ ਘੱਟ ਹੋ ਗਈ, ਇੱਥੋਂ ਆਪਾਂ ਦੋ ਫੰਦੇ ਘਟਾਏ ਸੀ ਅਤੇ ਤਿੰਨ ਰਹਿ ਗਏ, ਤਿੰਨ ਵੀ ਆਪਾਂ ਹੁਣ ਘਟਾ ਦਿੱਤੇ ਅਤੇ ਡੱਬੀ ਸਾਰੀ ਜਿਹੜੀ ਬੰਦ ਹੋ ਗਈ। ਇਹ ਦੋਵਾਂ ਮਤਲਬ ਹੈਗਾ ਵਾ ਰੋਅ ਦੇ ਵਿੱਚ ਆਪਾਂ ਪੰਜ ਫੰਦੇ ਘਟਾਉਣੇ ਆ। ਇੱਦਾਂ ਹੀ ਘਟਾਉਂਦੇ ਹੋਏ ਆਪਾਂ ਨਾ ਉੱਪਰ ਨੂੰ ਬਣਾਉਂਦੇ ਜਾਣਾ ਵਾ। ਜਿੰਨੀ ਆਪਾਂ ਨੂੰ ਇਹਦੀ ਮੋਢੇ ਦੀ ਆਪਾਂ ਨੂੰ ਚਾਹੀਦੀ ਹੋਊਗੀ ਆਹ ਵਾਲੀ ਚੀਜ਼ ਚੌੜਾਈ, ਉਨੀ ਆਪਾਂ ਰੱਖ ਕੇ ਅਤੇ ਬਾਕੀ ਫੰਦੇ ਆਪਾਂ ਘਟਾ ਲੈਂਦੇ ਹਾਂ ਅਤੇ ਆਪਣਾ ਨਾਲੇ ਲੰਬਾਈ ਕਰ ਲੈਂਦੇ ਹਾਂ ਆਪਣੇ ਮੋਢੇ ਦੀ, ਇੱਧਰੋਂ ਘਟਾਈ ਜਾਵਾਂਗੇ। ਅਤੇ ਇੱਦਾਂ ਹੀ ਕਰਦੇ ਹੋਏ ਆਪਾਂ ਇਹ ਸਾਰਾ ਬਣਾ ਲੈਣਾ ਵਾ। ਅਤੇ ਵੀਡੀਓ ਲੰਮੀ ਹੋ ਜਾਣੀ ਆ ਫਿਰ। ਇਹ ਆਪਾਂ ਕਟਾਈ ਦਾ ਦੱਸਣਾ ਸੀ, ਗਲੇ ਦੀ ਕਟਾਈ ਦਾ। ਅਤੇ ਇਹ ਇੱਦਾਂ ਹੀ ਘਟਾਉਂਦੇ ਘਟਾਉਂਦੇ ਆਪਾਂ ਜਿੰਨੇ ਆਪਾਂ ਨੂੰ ਚਾਹੀਦੇ ਆ ਫੰਦੇ ਓਨੇ ਰੱਖ ਲਿਓ ਜੇ, ਬਾਕੀ ਤੁਸੀਂ ਘੱਟ ਕਰ ਦਿਓ ਜੇ। ਅਤੇ ਇਹ ਆ ਜੀ ਆਪਣੀ ਜੈਕਟ। ਇਹ ਆਪਾਂ ਬਣਾਉਂਦੇ ਸਿਲਾਈਆਂ ਦੇ ਨਾਲ ਬਾਰਡਰ ਅਤੇ ਸਿਲਾਈਆਂ ਦੇ ਨਾਲ ਹੀ ਆਪਾਂ ਬਟਨ ਪੱਟੀ ਬਣਾਉਣੀ ਆ। ਅਤੇ ਵੀਡੀਓ ਪਸੰਦ ਆਵੇ ਤਾਂ ਲਾਈਕ ਜ਼ਰੂਰ ਕਰਿਓ ਜੀ, ਕਮੈਂਟ ਕਰਕੇ ਦੱਸਿਓ ਜੀ। ਅੱਗੇ ਮੇਰੀਆਂ ਭੈਣਾਂ ਨੇ ਕਿਹਾ ਸੀ ਕਿ ਤੁਸੀਂ ਸਾਰੀ ਬਣਾ ਕੇ ਦੱਸਿਓ। ਸਾਰੀ ਤਾਂ ਨਹੀਂ, ਮਤਲਬ ਇੱਦਾਂ ਹੀ ਬਣਾ ਕੇ ਆਪਾਂ ਦੱਸ ਸਕਦੇ ਹਾਂ, ਤੁਸੀਂ ਸਮਝ ਸਕਦੇ ਹੋ। ਜੇ ਆਹ ਵਾਲੀ ਚੀਜ਼ 'ਤੇ ਆਪਾਂ ਜਦੋਂ ਇੱਕ ਵਾਰੀ ਦੱਸ ਦਿੱਤੀ ਤਾਂ ਸਮਝ ਲੱਗ ਜਾਂਦੀ ਹੈ, ਬਸ ਕਢਾਈ ਦਾ ਪਤਾ ਹੋਣਾ ਚਾਹੀਦਾ ਵਾ। ਕਢਾਈ ਵੀ ਤੁਹਾਨੂੰ ਦੱਸ ਦਿੱਤੀ ਆ ਵੀ ਐਵੇਂ ਕਢਾਈ ਪੈਣੀ ਆ। ਮੈਂ ਪੰਜਾਂ ਪੰਜਾਂ ਫੰਦਿਆਂ ਦੀ ਬਣਾਈ ਸੀ ਡੱਬੀ ਅਤੇ ਪੰਜਾਂ ਪੰਜ ਫੰਦੇ ਜਿਹੜੇ ਆ ਦੋ ਰੋ ਦੇ ਵਿੱਚ ਆਪਾਂ ਪੰਜ ਫੰਦੇ ਜਿਹੜੇ ਕੰਮ ਕਰ ਦੇਣੇ ਹੈਗੇ ਆ ਅਤੇ ਇੱਦਾਂ ਹੀ ਘਟਾਉਂਦੇ ਹੋਏ ਗਲਾ ਬਣ ਜਾਣਾ ਵਾ। ਇਹ ਆਹ ਵਾਲੀ ਪੱਟੀ ਦਾ ਵੀ ਆਪਾਂ ਇੱਦਾਂ ਹੀ ਬਣਾ ਕੇ ਅਤੇ ਪੰਜ ਪੰਜ ਫੰਦੇ ਜਿਹੜੇ ਆ ਇਹ ਇਹਦੀ ਡੱਬੀ ਬਣਾਉਣੀ ਆ ਅਤੇ ਗਲੇ ਵਾਲੇ ਪਾਸਿਓਂ ਆਪਾਂ ਇੱਕ ਵਾਰੀ ਦੋ ਫੰਦੇ ਕਢਾ ਲੈਣੇ ਆ, ਇੱਕ ਵਾਰੀ ਤਿੰਨ ਫੰਦੇ ਕਢਾ ਲੈਣੇ ਆ ਅਤੇ ਇੱਦਾਂ ਹੀ ਆਪਣਾ ਇਹ ਬਣ ਜਾਣਾ ਹੈ ਗਲੇ ਦੀ ਕਾਟ। ਅਤੇ ਬੈਕ ਸਾਈਡ ਤੋਂ ਆਪਾਂ ਬਾਰਡਰ ਬਣਾ ਕੇ ਅਤੇ ਆਹ ਵਾਲੀ ਚੀਜ਼ ਵੀ ਐਵੇਂ ਬਣਾਉਣੀ ਆ ਅਤੇ ਮੋਢਿਆਂ ਦੀ ਕਟਾਈ ਜਿਹੜੀ ਆਪਾਂ ਇੱਕ ਇੱਕ ਜਿਹੜੀ ਆ ਜਿਹੜੀ ਛੱਡ ਦੇਣੀ ਆ, ਇਹ ਨਹੀਂ ਬਣਾਉਣੀ, ਇੱਕ ਡੱਬੀ ਨਹੀਂ ਬਣਾਉਣੀ ਵੀ।
ਦੱਸਣਾ ਜੀ ਵੀਡੀਓ ਕਿਵੇਂ ਲੱਗੀ, ਡਿਜ਼ਾਈਨ ਦੱਸਣ ਦਾ ਕਿਵੇਂ ਲੱਗਾ ਢੰਗ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ, ਓਕੇ ਬਾਏ, ਟਾਟਾ।